ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਜੀ ਸਾਡੇ Animal farming ਦੇ ਪੇਜ ਉੱਤੇ। ਆਸ ਕਰਦੇ ਹਾਂ ਜੀ ਸਾਰੇ ਕਿਸਾਨ ਭਰਾ ਠੀਕ ਹੋਵੋਗੇ। ਦੋਸਤੋ, ਜਿਹੜੇ ਭਰਾਵਾਂ ਦੀਆਂ ਮੱਝਾਂ ਗਾਵਾਂ ਨੂੰ ਜ਼ਿਆਦੇ ਥਣਾਂ ਦੀ ਪ੍ਰੋਬਲਮ ਆ ਜਾਂਦੀ ਹੈ, ਯਾਨੀ ਛਿੱਦੀਆਂ ਆਉਣ ਲੱਗ ਜਾਂਦੀਆਂ ਨੇ ਜਾਂ ਲੇਵਾ ਸੁੱਜ ਜਾਂਦਾ ਹੈਗਾ, ਤਾਂ ਉਹ ਜਿੰਨਾ ਦੁੱਧ ਹੁੰਦਾ ਉਹ ਓਨਾ ਆਪਾਂ ਨੂੰ ਨਹੀਂ ਮਿਲ ਪਾਉਂਦਾ ਹੁੰਦਾ। ਤਾਂ ਦੋਸਤੋ, ਜਿਹੜਾ ਥਨੈਲਾ ਰੋਗ ਹੈ, ਇਹ ਗਾਂ ਤੇ ਮੱਝ ਦਾ ਸਭ ਤੋਂ ਵੱਡਾ ਦੁਸ਼ਮਣ ਰੋਗ ਹੈਗਾ ਤੇ ਇਹ ਜਦੋਂ ਇੱਕ ਵਾਰੀ ਹੋ ਗਿਆ ਤਾਂ ਇਹ ਪਸ਼ੂ ਨੂੰ ਪੂਰਾ ਦੁੱਧ ਨਹੀਂ ਮਤਲਬ ਆਉਂਦਾ, ਪਸ਼ੂ ਦੁੱਧ 'ਤੇ ਨਹੀਂ ਆਉਂਦਾ। ਇਹ ਬਹੁਤ ਹੀ ਭਿਆਨਕ ਰੋਗ ਹੈ ਥਨੈਲਾ ਰੋਗ। ਇਹ ਥਣਾਂ ਦੇ ਜਦੋਂ ਮਤਲਬ ਥਨੈਲਾ ਰੋਗ ਤਾਂ ਕਹਿੰਦੇ ਆ ਕਿਉਂਕਿ ਇਹ ਲੇਵੇ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ, ਤਾਂ ਕਰਕੇ ਇਹ ਰੋਗ ਹੋ ਜਾਂਦਾ ਹੈਗਾ। ਦੋਸਤੋ, ਜਿਹੜਾ ਤੁਸੀਂ ਇਹ ਸਾਹਮਣੇ ਕਿਲਜੌਕਸ ਇੰਜੈਕਸ਼ਨ ਦੇਖ ਰਹੇ ਹੋ ਵਨ ਸ਼ਾਟ ਦੇ ਵਿੱਚ, ਇਹ ਜਦੋਂ ਤੁਹਾਡੀਆਂ ਗਾਵਾਂ ਜਾਂ ਮੱਝਾਂ ਛਿੱਦੀਆਂ ਆਉਣ ਲੱਗ ਗਈਆਂ ਉਹਨਾਂ ਦੇ ਦੁੱਧ ਦੇ ਵਿੱਚ, ਤਾਂ ਤੁਸੀਂ ਨੇ ਕਿਲਜੌਕਸ ਇੰਜੈਕਸ਼ਨ ਲਾਉਣਾ। ਇਹ ਜਦੋਂ ਇੱਕ ਵਾਰੀ ਲੱਗ ਗਿਆ ਤਾਂ ਦੋਸਤੋ ਇਹ 96 ਘੰਟੇ ਅਸਰ ਕਰੇਗਾ। ਇਹਦੀ ਇਹ ਮੇਨ ਗੱਲ ਹੈ, ਜੇ ਮੰਨ ਕੇ ਚੱਲੋ ਅੱਜ ਇੰਜੈਕਸ਼ਨ ਲਾਤਾ ਤਾਂ ਆਉਣ ਵਾਲੇ 96 ਘੰਟੇ ਇਹ ਥਣਾਂ ਦੇ ਵਿੱਚ ਕੰਮ ਕਰੇਗਾ। ਮਤਲਬ ਜਿਹੜਾ ਇਹ ਇਨਫੈਕਸ਼ਨ ਕਿੱਲ ਹੈ, ਇਹ 96 ਘੰਟੇ ਲਗਾਤਾਰ ਕਰੀ ਜਾਊਗਾ ਜੀ। ਠੀਕ ਹੈ ਜੀ, ਤਾਂ ਇਹਦੇ ਵਿੱਚ ਇਹ ਖਾਸੀਅਤ ਹੈਗੀ। ਸੈਫਟੀਜੌਕਸਮ ਇਹਦੇ ਵਿੱਚ ਸਾਲਟ ਪਾਇਆ ਹੋਇਆ ਹੈਗਾ ਦੋਸਤੋ। ਵੈਟ ਪਾਰਕ ਕੰਪਨੀ ਦਾ ਇੰਜੈਕਸ਼ਨ ਹੈ, 3 ਗ੍ਰਾਮ ਮਤਲਬ ਇਹਦੀ ਡੋਜ਼ ਹੈਗੀ। ਇਹ ਆਈਵੀ ਲੱਗਦਾ ਹੈਗਾ। ਤੁਸੀਂ ਮਤਲਬ ਆਈਵੀ ਦਾ ਭਾਵ ਨਾੜ ਦੇ ਵਿੱਚ ਲਾਉਣਾ ਹੈਗਾ, ਬਲੱਡ ਦੇ ਵਿੱਚ। ਆਈਵੀ ਦਾ ਆਪਣਾ ਲਾਉਣ ਦਾ ਇਹ ਮਤਲਬ ਆਪਣੀ ਹੁੰਦੀ ਹੈ ਦਿੱਕਤ ਵੀ ਜਦੋਂ ਆਪਾਂ ਨੇ ਪਸ਼ੂਆਂ ਨੂੰ ਮਸਟਾਈਟਸ ਹੋ ਗਈ, ਆਪਾਂ ਉਹਨੂੰ ਆਈਵੀ ਨਾੜ ਦੇ ਵਿੱਚ ਲਾਉਂਦੇ ਹਾਂ ਤਾਂ ਉਹ ਜਲਦੀ ਬਲੱਡ ਦੇ ਵਿੱਚ ਰਲ ਕੇ ਆਪਣੇ ਜਿਹੜੇ ਥਣਾਂ ਦੀ ਪ੍ਰੋਬਲਮ ਹੈ ਉਹਨੂੰ ਕੰਟਰੋਲ ਦੇ ਵਿੱਚ ਕਰ ਲੈਂਦੇ। ਠੀਕ ਹੈ ਜੀ, ਤਾਂ ਕਰਕੇ ਆਪਾਂ ਆਈਵੀ ਇੰਜੈਕਸ਼ਨ ਲਾਉਂਦੇ ਹੁੰਦੇ ਹਾਂ। ਤਾਂ ਜਦੋਂ ਇਹ ਇੱਕ ਵਾਰੀ ਇੰਜੈਕਸ਼ਨ ਲੱਗ ਗਿਆ ਤਾਂ ਤੁਹਾਨੂੰ 96 ਘੰਟੇ ਕੋਈ ਇੰਜੈਕਸ਼ਨ ਲਾਉਣ ਦੀ ਲੋੜ ਨਹੀਂ ਹੈਗੀ। ਤੇ ਇੱਕ ਗੱਲ ਹੋਰ ਹੈ ਦੋਸਤੋ, ਜਦੋਂ ਤੁਹਾਡੇ ਥਣਾਂ ਦੇ ਵਿੱਚ ਪਸ਼ੂਆਂ ਦੇ ਜ਼ਿਆਦਾ ਛਿੱਦੀਆਂ ਆਉਣ ਲੱਗ ਗਈਆਂ ਤਾਂ ਤੁਸੀਂ ਨੇ ਖਾਣ ਵਾਲੀ ਦਵਾਈ ਤਾਂ ਦੇਣੀ ਹੀ ਦੇਣੀ ਹੈ, ਤੇ ਨਾਲ ਜਦੋਂ ਇਹ ਇੰਜੈਕਸ਼ਨ ਦੇ ਤਾ, ਤੁਹਾਡੀ ਜਿਹੜੀ ਅਗਲੇ ਦਿਨ ਕੰਟਰੋਲ ਹੈ ਛਿੱਦੀਆਂ ਦਾ ਉਹ ਬਹੁਤ ਜਲਦੀ ਹੋਣ ਲੱਗ ਜੂਗਾ। ਤੁਹਾਨੂੰ ਪਤਾ ਲੱਗ ਜੂਗਾ ਵੀ ਅੱਜ ਕੱਲ੍ਹ ਇੰਜੈਕਸ਼ਨ ਲਾਇਆ ਸੀ, 12 ਘੰਟੇ ਬਾਅਦ ਅੱਜ ਆਪਾਂ ਨੂੰ ਇਹ ਸਥਿਤੀ ਹੋ ਗਈ। ਤਾਂ ਸੋਜਸ਼ ਨੂੰ ਬਹੁਤ ਜਲਦੀ ਕੰਟਰੋਲ ਕਰੂਗਾ, ਛਿੱਦੀਆਂ ਨੂੰ ਤਾਂ ਇਹਨੇ ਦੋਸਤੋ ਕਰਨੀ ਕਰਨੀ। ਬਹੁਤਾ ਜ਼ਿਆਦਾ ਇੰਜੈਕਸ਼ਨ ਮਹਿੰਗਾ ਨਹੀਂ, ਕਿਉਂਕਿ ਆਪਾਂ ਨੇ ਜ਼ਿਆਦਾ ਮਹਿੰਗਾ ਇੰਜੈਕਸ਼ਨ ਨਹੀਂ ਹੈਗਾ ਤੇ ਆਪਾਂ ਨੇ ਮਹਿੰਗਾ ਵੀ ਨਹੀਂ ਇੰਜੈਕਸ਼ਨ ਲੈਣਾ ਤੇ ਕੰਮ ਵੀ ਪ੍ਰੋਪਰ ਕਰੇ, ਆਪਾਂ ਨੂੰ ਦੋਨੇ ਗੱਲਾਂ ਚਾਹੀਦੀਆਂ ਹੁੰਦੀਆਂ ਨੇ। ਤਾਂ ਦੋਸਤੋ, ਇਹ ਖਾਸੀਅਤ ਇਹ ਇੰਜੈਕਸ਼ਨ ਦੇ ਵਿੱਚ ਹੈਗੀ ਆ, ਨਾ ਤਾਂ ਇਹ ਮਹਿੰਗਾ ਤੇ ਨਾਲੇ ਇਹ ਕੰਮ ਬਹੁਤ ਜਲਦੀ ਕਰਦਾ ਹੈਗਾ। ਠੀਕ ਹੈ ਜੀ, ਤਾਂ ਕਰਕੇ ਦੋਸਤੋ ਇਹ ਤੁਹਾਡੇ ਨਾਲ ਵੀਡੀਓ ਸਾਂਝੀ ਕਰੀ ਹੈ ਵੀ ਜਿਹੜੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰੇਕ ਕਿਸਾਨ ਭਰਾ, ਪਸ਼ੂ ਪਾਲਕ ਭਰਾ ਦਾ ਫਾਇਦਾ ਹੋ ਸਕੇ। ਤਾਂ ਦੋਸਤੋ, ਇਹ ਤੁਹਾਨੂੰ ਵੀਡੀਓ ਧਿਆਨ ਨਾਲ ਦੇਖਣੀ ਹੈ। ਤਾਂ ਜੇਕਰ ਤੁਹਾਡੇ ਪਸ਼ੂਆਂ ਦੇ ਥਣਾਂ ਵਿੱਚ ਛਿੱਦੀਆਂ ਆਉਂਦੀਆਂ ਨੇ ਤਾਂ ਉਹਨੂੰ ਤੁਸੀਂ ਜਲਦੀ ਤੋਂ ਜਲਦੀ ਇੰਜੈਕਸ਼ਨ ਦਾ ਵਰਤੋਂ ਕਰੋ ਤਾਂ ਕਿ ਤੁਹਾਡੇ ਜਿਹੜੇ ਪਸ਼ੂਆਂ ਦੇ ਥਣਾਂ ਵਿੱਚ ਛਿੱਦੀਆਂ ਨੂੰ ਜਲਦੀ ਕੰਟਰੋਲ ਹੋ ਸਕਣ।